ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੈ ਕੇ ਆਏ ਨੇ ਜੀ ਵੀਰ ਹੋਣੀ ਨਾਲ ਦੇ ਪਿੰਡ ਟਰੈਕਟਰ CRDI 969 Swaraj shuttle gear. ਆਪਾਂ ਨੂੰ ਬੁਲਾਇਆ ਤੀ ਵੀਰੇ ਉਹਨਾਂ ਨੇ, ਕਹਿੰਦਾ ਵੀ ਚਲਾ ਕੇ ਦੇਖਣਾ, ਵੀ ਸਾਡੇ ਕੋਲ ਤਾਂ ਜ਼ੋਰ ਮਾਰਦਾ ਨਹੀਂ ਹੈਗਾ ਪਹਿਲੇ ਹਾਈ 'ਚ। ਹੁਣ ਆਏ ਤੀ, ਬਿੱਲਾ ਵੀਰਾ ਬੈਠਾ, ਦੇਖੀ ਆ ਟਰਾਈ ਲੈ ਕੇ। ਥੋੜਾ ਜਿਹਾ ਪਹਿਲੇ ਗੇਅਰ 'ਚ ਦਬਦਾ ਏ, ਜਾਂ ਤਾਂ ਸ਼ਟਲ ਗੇਅਰ ਕਰਕੇ ਹੋਊਗਾ, ਪਰ ਊਂ ਵਧੀਆ ਚੱਲਦਾ ਏ। ਹਲ ਨੇ ਇਹਦੇ ਮਗਰ 13, ਜ਼ਮੀਨ ਵੀ ਤੱਪੜੇ ਆ, ਪਹਿਲਾਂ ਵਾਹੀ ਹੋਈ ਨਹੀਂ ਤੀ। ਬਾਕੀ ਦੇਖੋ, ਸੰਗਰੀ ਵਾਲੇ ਦੇ ਹਲ ਨੇ 13। ਬਾਕੀ ਆਹ ਸ਼ਟਲ ਗੇਅਰ ਲਾਇਆ ਇਹਨਾਂ ਨੇ, ਦਿਖਾ ਦਨੇ ਆ। ਆਹ ਲਾਤਾ ਇਹਨੂੰ ਸ਼ਟਲ ਗੇਅਰ ਬੈਕ ਕਰਨ ਨੂੰ ਕੱਲਾ, ਬਾਕੀ ਸੇਮ ਆ CRDI।
ਨਹੀਂ ਜੀ ਨਹੀਂ, ਆ ਜਾਓ।
ਚੌਥੇ ਮੀਡੀਅਮ ਚਲਾ ਲਾ ਬਸ। ਨਾ ਨਾ, ਚੌਥੇ ਚਲਾ, ਮਾੜਾ ਕੰਟਰੋਲ ਕਰਕੇ। ਦੇਖਦਾ ਵੀਰ ਚਲਾ ਕੇ ਲੈ ਕੇ ਟਰਾਈ। PS Dhanoa 50 ਵਾਲਾ ਵੀਰ ਵੀ ਆਇਆ ਹੋਇਆ, ਬਿੱਲਾ ਵੀਰਾ। ਊਂ ਤਾਂ ਵਧੀਆ ਚੱਲਦਾ ਯਾਰ।
ਪੂਰਾ, ਪੂਰਾ ਵਧੀਆ।
ਜੇ ਕੰਟਰੋਲ ਰੱਖਿਆ ਹਲਾਂ ਦਾ।
ਛਤਰੀ ਲਵਾਈ ਆ ਆਪ ਵੀਰਾਂ ਨੇ, ਵੇਟ ਆਏ ਨੇ ਦੋ ਮੂਹਰੇ।
ਕੀ ਟਰੈਕਟਰ ਦੇ ਨਾਲ ਆਏ ਨੇ ਦੋ ਵੇਟ ਤੇ ਛਤਰੀ ਵੀਰ ਉਹਨਾਂ ਨੇ ਆਪ ਲਵਾਈ ਆ। ਰੇਟ ਦਾ ਆਪਾਂ ਦੱਸ ਨਹੀਂ ਸਕਦੇ ਵੀਡੀਓ 'ਚ ਵੀ ਕਿੰਨੇ ਦਾ ਲਿਆ ਵੀਰ ਉਹਨਾਂ ਨੇ, ਕਿੰਨੇ ਦਾ ਨਹੀਂ। ਬਾਕੀ ਵੀਰ ਹੁਣ ਲੱਗਿਆ ਹੋਇਆ ਚਲਾਉਣ, 13 ਹਲਾਂ ਤੇ ਚੱਲਦਾ, ਕਹਿੰਦੇ ਚਲਾਵਾਂਗੇ 5-4 ਘੰਟੇ। ਖੋ ਚੱਲਦਾ 13 ਹਲਾਂ ਤੇ ਚੌਥੇ ਮੀਡੀਅਮ 'ਚ, ਪੂਰੀ ਵਧੀਆ ਖਿਚਾਈ ਆ ਟਰੈਕਟਰ ਦੀ। ਤੇ ਸ਼ਟਲ ਗੇਅਰ ਕਰਕੇ ਥੋੜਾ ਜਿਹਾ ਫਰਕ ਆਏਗਾ ਦੂਏ ਟਰੈਕਟਰ ਨਾਲ, CRDI ਨਾਲੋਂ, ਜਿਹੜਾ ਆਪਣੇ ਕੋਲ 69 ਆ। ਬਾਕੀ ਤੋਰਾ ਚੌਥੇ ਮੀਡੀਅਮ 'ਚ ਵੀ ਵਧੀਆ ਪੂਰਾ, ਤੇ ਹਲ ਵੀ ਵਧੀਆ ਲਾਏ ਹੋਏ ਨੇ ਸੋਹਣੇ। ਆ ਗਏ ਜੀ ਆਪਾਂ ਮੋਟਰ ਤੇ, ਪਾਣੀ ਚੱਲਦਾ ਕਣਕ ਨੂੰ, ਕੱਲ ਦੀ ਚੱਲਦੀ ਆ ਮੋਟਰ, ਪਰ ਰਹਿ ਗਏ ਤਿੰਨ ਚਾਰ ਕੁ ਕਿਆਰੇ, ਅੱਜ ਭਰ ਜਾਣਗੇ। ਤੇ ਹੁਣੇ ਆ ਕੇ ਆਪਾਂ ਚਲਾਈ ਆ ਮੋਟਰ, ਚੱਲਦੀਆਂ ਨੇ ਦੋਨੇ ਮੋਟਰਾਂ, ਇੱਕ ਮੱਕੀ ਨੂੰ ਚੱਲਦੀ ਆ, ਇੱਕ ਕਣਕ ਨੂੰ ਚਲਾਈ ਹੋਈ ਆ।
ਬਾਕੀ ਕਣਕ ਵੀ ਆਏ ਜਾਊਗੀ ਅਪ੍ਰੈਲ ਦੇ ਪਹਿਲੇ ਹਫਤੇ। ਦੇਖੋ ਪੀਲਕੇ ਤੇ ਝਾਕਦੀ ਆ ਥੋੜ੍ਹੀ ਥੋੜ੍ਹੀ, ਫੋਨ 'ਚ ਨਹੀਂ ਪਤਾ ਲੱਗਦਾ ਵੀਡੀਓ 'ਚ। ਤੇ ਬਾਕੀ 69 ਦੀ ਟਰਾਈ ਲੈ ਆਏ ਆਪਾਂ, ਉਹ ਵੀਡੀਓ ਮੂਹਰੇ ਦੇਖ ਲਈ ਹੋਣੀ ਆ ਤੁਸੀਂ ਵੀ ਕਿਵੇਂ ਚੱਲਦਾ, ਕੀ ਗੱਲਬਾਤ ਆ। ਤੇ ਬਾਕੀ ਉੱਧਰ ਦੇਖਦੇ ਆ ਮੱਕੀ ਨੂੰ ਪੈਂਦਾ ਪਾਣੀ, ਤੇ ਕੱਲ੍ਹ ਨੂੰ ਕਰਵਾਉਂਦੇ ਆ ਸਪਰੇਅ ਮੱਕੀ ਨੂੰ ਸੁੰਡੀ ਦੀ, ਤੇ ਕਿਸੇ ਕਿਸੇ ਟਾਂਡੇ ਨੂੰ ਹੈਗੀ ਆ। ਬਾਕੀ ਕਣਕ ਦੇਖੋ ਵੀ ਕਿੱਦਾਂ ਖੜੀ ਆ, 826 ਬੀਜ ਆ ਇਹ। ਚੱਲਦਾ ਜੀ ਮੱਕੀ ਨੂੰ ਪਾਣੀ ਪਹਿਲਾ। ਤੇ ਬਾਕੀ ਕੱਲ੍ਹ ਆਪਣਾ ਇੱਧਰਲਾ ਪਾਸਾ ਭਰ ਗਿਆ ਸੀ ਸਾਰਾ ਹੀ, ਤੇ ਉਹ ਪਰੇ ਰਹਿੰਦਾ ਹਲੇ ਪਲਾਟ, ਇੱਧਰਲੇ ਖੇਤ ਦਾ ਰਹਿ ਗਿਆ ਬਸ ਇੱਕ ਕਿਆਰਾ ਉਹ ਸਾਹਮਣੇ, ਉਹ ਖਾਲ ਦੇ ਮੋੜ ਕੋਲ। ਬਾਕੀ ਤਿੰਨ ਨੂੰ ਪੈ ਰਿਹਾ ਪਾਣੀ। ਪਾਣੀ ਜਦੋਂ ਖਾਲੀਆਂ 'ਚ ਖੜ ਜਾਂਦਾ, ਉਹ ਹਿਸਾਬ ਨਾਲ ਬੰਦ ਕਰ ਦਈਦਾ, ਸਲਾਬ ਵਧੀਆ ਚੜ ਜਾਂਦੀ ਆ ਤੇ ਜੰਮੀ ਦੀ ਮੱਕੀ ਸਾਰੀ ਇੱਕਸਾਰ ਜੰਮਦੀ ਆ। ਦੇਖੋ ਪੂਰੀ ਐ ਸਹੀ ਸਲਾਬ ਚੜੀ ਹੋਈ ਆ, ਸਾਰੇ ਬੈੱਡਾਂ ਦੇ ਇੱਕਸਾਰ ਪਾਣੀ ਲੱਗਿਆ ਹੋਇਆ ਏ। ਬਾਕੀ ਸਾਡੇ ਏਰੀਏ 'ਚ ਹਲੇ ਚੱਲੀ ਜਾਂਦੀ ਆ ਪਟਾਈ, ਉਹ ਸਾਹਮਣੇ ਚੱਲਦੀ ਆ, ਇਹ ਵੀ ਆਪਣੇ ਪਿੰਡ ਦਿਆਂ ਕੋਲੇ ਠੇਕੇ ਤੇ ਆ ਜ਼ਮੀਨ, ਡਾਇਮੰਡ ਦੀ ਪਟਾਈ ਚੱਲਦੀ ਆ। ਤੇ ਆਪਣੀਆਂ ਲਵਾਈਆਂ ਹੋਈਆਂ ਨੇ ਹਲੇ ਤਿੰਨ ਚਾਰ ਜਗ੍ਹਾ ਚੱਲਦੀਆਂ ਨੇ ਪਟਾਈਆਂ, ਜਿੱਥੋਂ ਆਪਾਂ ਮਾਲ ਖਰੀਦਿਆ ਆਲੂ। ਚਿਪਸੋਨਾ 1 ਦੀ ਲਵਾਈ ਹੋਈ ਆ, LR ਦੀ ਚੱਲਦੀ ਆ ਤੇ ਇੱਕ ਹਿਮਾਲਣੀ ਦੀ ਚੱਲਦੀ ਆ। LR ਦੀ ਪਟਾਈ ਥੋੜ੍ਹੀ ਜਿਹੀ ਘਟ ਗਈ ਹੁਣ, ਜਿਹੜੀ ਚਿੱਟੇ ਰੰਗ ਦੇ ਆਲੂਆਂ ਦੀ ਵੈਰਾਈਟੀ 'ਚ ਜ਼ਿਆਦਾ ਚੱਲਦੀ ਆ, ਜਿਹੜਾ ਪਛੇਤਾ ਆਲੂ ਆ। ਤੇ ਬਾਕੀ ਰੇਟ ਹੈਗਾ ਆਲੂ ਦਾ LR ਦਾ 14 ਰੁਪਈਏ ਤੱਕ ਚੱਲਦਾ ਏ, 12 ਤੋਂ ਲੈ ਕੇ 14 ਰੁਪਈਏ ਤੱਕ ਕੁਆਲਿਟੀ ਦੇ ਹਿਸਾਬ ਨਾਲ, ਜਿਹੇ ਜਿਹਾ ਆਲੂ ਉਹੋ ਜਿਹਾ ਰੇਟ ਆ। ਤੇ ਦੜੇ ਦਾ ਚੱਲਦਾ ਏ 11.5, 12 ਰੁਪਈਏ। ਤੇ LR ਦਾ ਵੀ, ਸੌਰੀ, ਚਿਪਸੋਨਾ 1 ਦਾ ਚੱਲਦਾ 13.5 ਰੁਪਈਏ, 13 ਤੋਂ 13.5 ਰੁਪਈਏ ਰਾਸਣ ਮਾਲ। ਬਾਕੀ ਜੇ ਕਿਸੇ ਵੀਰ ਨੇ ਵੀਡੀਓ ਨੂੰ ਸਬਸਕ੍ਰਾਈਬ ਨਹੀਂ ਕਰਿਆ, ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੱਲਦੀ ਹੈ ਜੀ ਪਟਾਈ ਆਪਣੇ। ਲਾਈਟ ਭੱਜ ਗਈ ਤੀ, ਉਧਰੋਂ ਆਪਾਂ ਆ ਗਏ। ਜਿੰਨੀ ਕੁ ਭਰ ਹੋਈ ਆ ਮੱਕੀ ਭਰ ਆਏ ਤੀ। ਤੇ ਆਲੂ ਦੀ ਚੱਲਦੀ ਆ ਪਟਾਈ ਆਪਣੀ, ਉਰੇ ਰਹਿ ਗਏ 5 ਕੁ ਕਿੱਲੇ ਹੋਰ ਰਹਿੰਦੇ ਨੇ ਉੱਪਰਲੇ ਪਾਸੇ। ਤੇ ਖੇਤ ਦੀ ਲੰਬਾਈ ਜ਼ਿਆਦਾ ਹੋਣ ਕਰਕੇ ਲੇਬਰ ਨੇ ਵਿਚਾਲੇ ਜਿਹੜੀ ਖਾਲੀ ਹੁੰਦੀ ਆ, ਖਾਲੀ ਤੋਂ ਫਿਰ ਸਾਈਡਾਂ ਜੀਆਂ ਬਣਾ ਲਈਆਂ ਤੀ, ਅੱਧਾ ਅੱਧਾ ਖੇਤ ਪੱਟ ਰਹੇ ਨੇ। ਤੇ ਛਾਂਟੀ ਚੱਲਦੀ ਆ 40 ਤੋਂ, 40 ਤੋਂ ਪਲੱਸ ਵਾਲਾ ਭਰ ਰਹੇ ਨੇ। ਜਿਹੜਾ 40 mm ਤੋਂ ਹੇਠਾਂ ਉਹ ਲਹਿਦਾ ਕੱਢ ਰਹੇ ਨੇ। ਆਹ ਸਾਈਜ਼ ਗੋਲ ਯਾਰ B size ਆ, ਜੇ ਲਹਿਦਾ ਕੱਢ ਰਹੇ ਨੇ। ਤੇ ਬਾਕੀ ਝਾੜ ਵਧੀਆ ਆਲੂ ਦਾ ਆਇਆ ਹੋਇਆ, ਦੇਖੋ। ਉਹ ਗਾਹਾਂ ਵਾਲੇ ਪੱਟੇ 'ਚ ਮੋਥਾ ਬਹੁਤ ਹੁੰਦਾ ਏ, ਇਹ ਪਤਾ ਨਹੀਂ ਕੀ ਪ੍ਰੋਬਲਮ ਆ। ਖੇਤ ਦੇ ਵਿਚਾਲੇ ਜੀ ਮੋਥਾ ਇੰਨਾ ਹੁੰਦਾ ਏ, ਬਹੁਤ ਜ਼ਿਆਦਾ। ਆ ਦੇਖੋ ਕਿੱਦਾਂ ਪਿਆ ਏ, ਸਾਰਾ ਹੀ ਮੋਥਾ ਹੀ ਮੋਥਾ ਪਿਆ, ਨਾ ਇਹਨੂੰ ਕੋਈ ਦਵਾਈ ਮਾਰਦੀ ਆ। ਹਰੇਕ ਸਾਲ ਹੁੰਦਾ ਏ, ਇਹਨੇ ਮੱਕੀ 'ਚ ਵੀ ਹੋਇਆ ਹੋਣਾ। ਬਾਕੀ ਲੱਗਿਆ ਹੋਇਆ ਮਨਾ ਪੱਟਣ, ਬੰਦਾ ਲਾ ਰਿਹਾ ਟਾਂਕਾ, ਫਿਰ ਕਰਦੇ ਆ ਲੋਡ। ਗੱਡੀ ਖੜੀ ਆ ਆਪਣੇ ਪਿੰਡੇ ਢਾਬੇ ਤੇ ਆ ਕੇ ਖੜ੍ਹਾਤੀ ਆਪਾਂ। ਇਹ ਜਾਊਗਾ ਗੁਜਰਾਤ ਜਾਂ ਪਾਊਡਰ ਫੈਕਟਰੀ ਜਾਊਗਾ ਇਹ। ਇਹ ਨਵਾਂ ਹੀ ਸੀਡ ਆ, ਇਹ ਜ਼ਿਆਦਾ ਗੁਜਰਾਤ 'ਚ ਲੱਗਦਾ ਏ। ਇਹਦਾ ਹੈਗਾ ਨਾਂ ਭਲਾ ਹੀ ਨਾਂ ਆ, ਪਤਾ ਨਹੀਂ ਕੀ ਆ। ਤੇ ਬਾਕੀ ਦੇਖੋ ਝਾੜ ਝੂੜ ਕਿੱਦਾਂ ਏ। 20% ਪਟਾਈ ਰਹਿੰਦੀ ਆ ਸਾਡੇ ਏਰੀਏ 'ਚ, ਤਕਰੀਬਨ ਹੋਏਗੀ ਸਾਰੀ ਉਹ। ਬਾਕੀ ਉਹ ਪਰਲੀ ਮੋਟਰ ਵੀ ਆਪਣੀ ਉਹ ਆ, ਉੱਧਰ ਮੱਕੀ ਮੁੱਕੀ ਬੀਜਤੀ ਆਪਾਂ। 7 ਕਿੱਲਿਆਂ ਦਾ ਗੇੜ, 6 ਦਾ, 6.5, 7 ਕਿੱਲਿਆਂ ਦਾ ਗੇੜ, ਪਾਣੀ ਪੂਣੀ ਲੱਗ ਗਿਆ। ਆਹੀ ਖੇਤ 'ਚ ਰਹਿੰਦਾ ਤੀ ਆਲੂ ਪੱਟਣ ਤੋਂ। ਝਾੜ ਤਾਂ ਵਧੀਆ ਆਲੂ ਦਾ ਮੋਟੂ ਹੈ, ਨਿਕਲਿਆ 200 ਤੋਂ ਪਲੱਸ ਗੱਟਾ ਹੋ ਜਾਊਗਾ, 200 ਤਾਂ ਹੋ ਜਾਊ। ਇਹ
इतना बाकी है, 500 बोरी है सब प्लस।
ਪਤਾ ਕੀ ਆ, ਜਿਹੜਾ ਬਲੈਟ ਪਿਆ ਏ, ਬਲੈਟ ਨੇ ਆਲੂ ਦਾ ਝਾੜ ਐਤਕੀ ਘਟਾਇਆ ਏ। ਜਿਹੜਾ ਪਛੇਤਾ ਆਲੂ ਦੀ ਉਹਦਾ ਸਾਰਿਆਂ ਦਾ ਝਾੜ ਘਟਿਆ। ਜਿਹੜਾ ਜਨਵਰੀ 'ਚ ਪਟਾਈ ਹੋਈ ਆ ਉਹਦਾ ਹਲੇ ਵਧੀਆ ਤੀ ਝਾੜ ਹਲੇ ਤਕਰੀਬਨ। ਬਾਕੀ ਥੋੜ੍ਹਾ ਜਿਹਾ ਬਲੈਟ ਕਰਕੇ ਵੀ ਹੈਗਾ ਅਸਰ, ਬਲੈਟ ਕਰਕੇ ਥੋੜ੍ਹਾ ਜਿਹਾ ਝਾੜ ਘਟਿਆ ਐਤਕੀ ਆਲੂ ਦਾ। ਮੰਨ ਲਓ ਜਿਹੋ ਜਿਹਾ ਰੇਟ ਵਧਿਆ, ਬਾਅਦ ਚੋਂ ਐਂਡ ਤੇ ਆ ਕੇ ਫਰਵਰੀ 'ਚ ਆ ਕੇ ਰੇਟ ਵਧਿਆ ਆਲੂ ਦਾ, ਉਹੋ ਜਿਹਾ ਝਾੜ ਘਟ ਗਿਆ। ਜਿਹੜਾ ਮੰਨ ਲਓ ਦਸੰਬਰ ਮਹੀਨੇ, ਜਨਵਰੀ 'ਚ 100, 110 ਕੁਆਂਟਲ 20 ਨਿਕਲਦਾ ਤੀ, ਉਹ ਆਲੂ ਹੁਣ ਪਛੇਤਾ ਮੰਨ ਕੇ ਚੱਲੋ ਉਹੀ 80, 90, 80, 90 ਇੱਥੇ ਕੁ ਨਿਕਲ ਰਿਹਾ। ਮੰਨ ਲਓ ਮੰਦੇ ਨਾਲੋਂ ਤੇਜ਼ੀ 'ਚ ਆ ਕੇ 5-10, 10 ਕੁ ਹਜ਼ਾਰ ਦਾ ਕਿੱਲੇ ਮਗਰ ਫਰਕ ਪਿਆ, ਉਹ ਬਾਹਲਾ ਨਹੀਂ ਪਿਆ ਹੈਗਾ। ਹਾਂ ਜੀ, ਵੀਰੇ ਹੋਣੀ ਆਏ ਨੇ ਚੈੱਕ ਕਰਨ ਆਲੂ।
ऐसा बात है तो ज़्यादा लगवा लेते फिर आराम से छांटे हो जाते।
ਕੱਲ ਵੀ ਬੰਦਾ ਆਇਆ, ਮੈਂ ਸਰ ਫੇਰ ਆਇਆ। ਜਾਂ ਪਰ ਸਾਂਟੀ ਹੋਈ ਹੈ, ਸ਼ਰਲੀ ਸ਼ਰਲੀ ਪਈ ਆ ਤਾਂ।
ਬਾਕੀ ਦੇਖੋ, ਆਹ ਕੱਢਣਾ ਪਊਗਾ ਵਿੱਚੋਂ।
ਹੈਂ?
ਦੇਖੋ
ਹਾਂ, ਇਹ ਵੀ ਪ੍ਰੋਬਲਮ ਹੈਗੀ ਹੈ।
ਹਾਈ ਗਾਇਸ। ਇਹ ਤਾਂ ਬਹੁਤ ਬਰੀਕ ਹੈ ਨਾ ਠੇਕੇਦਾਰ, ਇਹ ਤਾਂ ਕੱਟਿਆ ਵੱਢਿਆ ਵੀ।
ਨਾ ਸਾਇਜ਼ ਇਹੀ ਹੁੰਦਾ ਤਾਂ ਇੰਨਾ ਕਿ ਬਸ ਗੋਲ ਜਿਹਾ ਹੀ ਰਹਿੰਦਾ ਆਲੂ। ਤੇ ਪੈ ਰਿਹਾ ਜੀ ਕਣਕ ਨੂੰ ਪਾਣੀ, ਲਾਸਟ ਪਾਣੀ ਚੱਲ ਰਿਹਾ। ਤੇ ਬਾਕੀ ਇਧਰੋਂ ਦਾ ਸਾਰਾ ਭਰ ਗਿਆ ਖੇਤ ਆਪਣਾ ਸਾਰਾ ਹੀ। ਇਹ ਇੱਧਰ ਹੈਗਾ ਇਹ 5.5 ਕਿੱਲਿਆਂ ਦਾ ਗੇੜ। ਬਾਕੀ ਕਣਕ ਚੈੱਕ ਕਰੋ। ਕਿਹੜੀ ਕਣਕ ਆ ਮਨ ਇਹ?
869।
869, 187 ਵਿੱਚ ਹੈ।
187 ਮਿਕਸ। 869
869 ਤੇ 187 ਮਿਕਸ ਕਰੀ ਹੋਈ ਆ।
ਮਿਕਸ। ਹਾਂ,
ਦੇਖੋ ਕਣਕ ਵੀ ਕਿਵੇਂ ਖੜੀ ਆ। ਬਾਕੀ ਫੈਕਟਰੀਆਂ ਦਾ ਧੂੰਆਂ ਬਹੁਤ ਜ਼ਿਆਦਾ ਸਾਡੇ, ਇਹਨਾਂ ਦਾ ਵੀ ਫਸਲਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆ। ਜਿੱਥੇ ਮੰਨ ਲਓ ਫੈਕਟਰੀਆਂ ਦੇ ਲਵੇ ਲਵੇ ਕੋਈ ਵੀ ਫਸਲ ਆ, ਗਰਮੈਸ਼ ਰਹਿੰਦੀ ਆ ਸਾਡੇ ਏਰੀਏ ਥੋੜ੍ਹੀ ਮਿੱਲਾਂ ਮੁੱਲਾਂ ਕਰਕੇ ਫਸਲ ਛੇਤੀ ਆਉਂਦੀ ਆ।
ਬੀਬੀ ਪਾਸੇ
ਬਾਕੀ ਸ਼ਾਮ ਦਾ ਟਾਈਮ ਹੋ ਗਿਆ, ਰਹਿੰਦੇ ਨੇ ਉੱਧਰ ਬਸ ਤਿੰਨ ਚਾਰ ਕਿਆਰੇ ਰਹਿੰਦੇ ਨੇ, ਕੱਲ੍ਹ ਨੂੰ ਨਿਬੜ ਜੂਗਾ। ਪੈ ਰਿਹਾ ਤਿੰਨ ਕਿਆਰਿਆਂ ਨੂੰ ਪਾਣੀ। ਇਹ ਦਾਗਾ ਤੇ ਬੰਦ ਕਰਤਾ। ਬਾਕੀ ਉਹ ਪਰੇ ਸਾਰੀ ਜ਼ਮੀਨ ਵਿਕੀ ਹੋਈ ਆ, ਉਹ ਦੇਖੋ। ਇੱਧਰ ਆ ਗਿਆ ਆਪਣਾ ਪਿੰਡ ਇੱਧਰਲੇ ਪਾਸੇ, ਤੇ ਸਮਝ ਲਓ ਸਾਡੇ ਪਿੰਡ ਦੇ ਵਿੱਚ ਆ ਗਈਆਂ ਫੈਕਟਰੀਆਂ ਸਾਰੀਆਂ ਹੀ। ਆਹ ਆ ਗਿਆ ਅਮਲੋਹ ਰੋਡ ਤੋਂ, ਅਮਲੋਹ ਤੋਂ ਗੋਬਿੰਦਗੜ੍ਹ ਰੋਡ ਆ ਗਿਆ ਇਹ।
ਹੈ ਯਾਰ ਮੌਸਮ ਸਾਫ ਆ।
ਦੇਖ ਦੇਖ, ਇੱਧਰ ਦੇਖੀ, ਦੇਖ ਦੇਖ ਦੇਖ, ਬਹੁਤ ਨੇ ਬੱਦਲ ਬੱਦਲ ਪੂਰੇ ਘੈਂਟ।